ਕਈ ਵਾਰ ਜ਼ਿੰਦਗੀ ਵਿੱਚ ਅਸੀਂ ਜੋ ਚੰਗੇ ਕੰਮ ਕਰਦੇ ਹਾਂ, ਉਹ ਸਾਨੂੰ ਤੁਰੰਤ ਨਤੀਜਾ ਨਹੀਂ ਦਿੰਦੇ, ਪਰ ਯਕੀਨ ਰੱਖੋ ਕਿ ਪਰਮਾਤਮਾ ਹਮੇਸ਼ਾ ਨੇਕੀ ਦੀ ਕਦਰ ਕਰਦਾ ਹੈ ਤੇ ਚੰਗੇ ਲੋਕਾਂ ਦੀ ਪਰਮਾਤਮਾ ਕਈ ਵਾਰ ਪਰਖ ਲੈਂਦਾ ਹੈ, ਪਰ ਉਹਨਾਂ ਦਾ ਸਾਥ ਕਦੇ ਨਹੀਂ ਛੱਡਦਾ ਤੇ ਬੁਰੇ ਲੋਕਾਂ ਨੂੰ ਬਹੁਤ ਕੁਝ ਦਿੰਦਾ ਹੈ, ਪਰ ਉਹਨਾਂ ਦਾ ਸਾਥ ਨਹੀਂ ਦਿੰਦਾ। ਇਹ ਕਹਾਣੀ ਇੱਕ ਅਜਿਹੇ ਇਨਸਾਨ ਦੀ ਹੈ ਜੋ ਹਮੇਸ਼ਾ ਹੋਰਾਂ ਦੀ ਮਦਦ ਕਰਦਾ ਸੀ, ਪਰ ਇੱਕ ਦਿਨ ਉਸ ਨਾਲ ਕੁਝ ਐਸਾ ਹੋਇਆ ਜਿਸ ਨੇ ਸਿੱਧ ਕਰ ਦਿੱਤਾ ਕਿ ਚੰਗੇ ਕਰਮ ਹਮੇਸ਼ਾ ਵਾਪਸ ਆਉਂਦੇ ਨੇ। ਦੋਸਤੋ, ਕਹਾਣੀ ਨੂੰ ਅੰਤ ਤੱਕ ਸੁਣਿਓ। ਇੱਕ ਵਾਰ ਦੀ ਗੱਲ ਹੈ, ਇੱਕ ਆਦਮੀ ਨੇ ਸਰਕਾਰੀ ਸਕੂਲ ਵਿੱਚ ਨੌਕਰੀ ਲੈ ਲਈ। ਜਦ ਉਹ ਸਕੂਲ ਪਹੁੰਚਿਆ ਤਾਂ ਵੇਖਿਆ ਕਿ ਨੇੜੇ ਹੀ ਇੱਕ ਕਸਬਾ ਸੀ, ਪਰ ਉਸਦਾ ਸਕੂਲ ਉੱਥੋਂ ਪੰਜ ਛੇ ਕਿਲੋਮੀਟਰ ਦੂਰ ਇੱਕ ਛੋਟੇ ਜਿਹੇ ਪਿੰਡ ਵਿੱਚ ਸੀ। ਫਿਰ ਉਹ ਕਸਬੇ ਦੇ ਵਿੱਚ ਹੀ ਇੱਕ ਕਮਰਾ ਲੈ ਲੈਂਦਾ ਹੈ। ਹੁਣ ਉਸ ਨੂੰ ਹਰ ਰੋਜ਼ ਪਿੰਡ ਸਕੂਲ ਜਾਣਾ ਪੈਂਦਾ ਸੀ। ਸ਼ੁਰੂ ਵਿੱਚ ਉਸ ਦੇ ਕੋਲ ਪੈਸੇ ਨਹੀਂ ਹੁੰਦੇ ਸੀ। ਉਹ ਕਈ ਵਾਰ ਪੈਦਲ ਹੀ ਸਕੂਲ ਜਾਂਦਾ, ਕਈ ਵਾਰ ਕਿਸੇ ਗੱਡੀ ਵਾਲੇ ਤੋਂ ਲਿਫਟ ਲੈ ਲੈਂਦਾ। ਜਦ ਉਹ ਪੈਦਲ ਜਾਂਦਾ ਤਾਂ ਕਈ ਵਾਰ ਪਰਮਾਤਮਾ ਨੂੰ ਕਹਿ ਦਿੰਦਾ, ਕਿੱਥੇ ਫਸਾ ਦਿੱਤਾ ਮੈਨੂੰ, ਨਾ ਗੱਡੀ ਨਾ ਕੋਈ ਸਾਧਨ। ਪਰ ਫਿਰ ਸ਼ੁਕਰਾਨਾ ਕਰਦਾ, ਠੀਕ ਹੈ, ਤੂੰ ਮੈਨੂੰ ਨੌਕਰੀ ਤਾਂ ਦਿੱਤੀ। ਫਿਰ ਉਸਨੇ ਸੋਚਿਆ ਕਿ ਲਿਫਟ ਹਮੇਸ਼ਾ ਨਹੀਂ ਮਿਲਦੀ, ਇਸ ਲਈ ਮੈਨੂੰ ਇੱਕ ਬਾਈਕ ਖਰੀਦਣੀ ਪਵੇਗੀ। ਤਾਂ ਉਸ ਨੇ ਆਪਣੀ ਤਨਖਾਹ ਵਿੱਚੋਂ ਪੈਸੇ ਬਚਾ ਕੇ ਇੱਕ ਬਾਈਕ ਖਰੀਦ ਲਈ। ਬਾਈਕ ਖਰੀਦਣ ਦੇ ਬਾਵਜੂਦ ਉਹ ਆਪਣੇ ਪੁਰਾਣੇ ਦਿਨ ਨਹੀਂ ਭੁੱਲਿਆ। ਜਦ ਉਹ ਨਵਾਂ-ਨਵਾਂ ਸੀ, ਉਹ ਪੈਦਲ ਜਾਂਦਾ ਸੀ। ਇਸੇ ਗੱਲ ਨੂੰ ਯਾਦ ਕਰਕੇ ਉਹ ਹਮੇਸ਼ਾ ਹੋਰਾਂ ਦੀ ਮਦਦ ਕਰਦਾ। ਉਹ ਜਦ ਵੀ ਆਪਣੇ ਕਮਰੇ ਤੋਂ ਨਿਕਲਦਾ, ਜਦ ਸਕੂਲ ਜਾਂਦਾ, ਕਿਸੇ ਨਾ ਕਿਸੇ ਨੂੰ ਲਿਫਟ ਜ਼ਰੂਰ ਦਿੰਦਾ। ਜਦ ਪਿੰਡ ਤੋਂ ਵਾਪਸ ਆਉਂਦਾ, ਫਿਰ ਵੀ ਕਿਸੇ ਨੂੰ ਨਾਲ ਲਿਆਉਂਦਾ, ਕਦੇ ਕਿਸੇ ਬਜ਼ੁਰਗ ਨੂੰ, ਕਦੇ ਕਿਸੇ ਆਦਮੀ ਨੂੰ, ਕਦੇ ਕਿਸੇ ਬੱਚੇ ਨੂੰ। ਇੱਕ ਦਿਨ ਉਹ ਜਦ ਪਿੰਡ ਤੋਂ ਵਾਪਸ ਆ ਰਿਹਾ ਸੀ ਤਾਂ ਇੱਕ ਵਿਅਕਤੀ ਨੇ ਲਿਫਟ ਮੰਗੀ। ਉਸ ਨੇ ਬਾਈਕ ਰੋਕੀ ਤੇ ਉਸ ਵਿਅਕਤੀ ਨੂੰ ਬਿਠਾ ਲਿਆ। ਕੁਝ ਦੂਰ ਜਾ ਕੇ ਉਸ ਵਿਅਕਤੀ ਨੇ ਆਪਣੀ ਜੇਬ ਵਿੱਚੋਂ ਚਾਕੂ ਕੱਢ ਲਿਆ ਤੇ ਕਿਹਾ, ਬਾਈਕ ਰੋਕ, ਮੈਂ ਬਾਈਕ ਲੈ ਜਾਂਦਾ ਹਾਂ, ਤੂੰ ਪੈਦਲ ਆ ਜਾ। ਉਹ ਸ਼ਰੀਫ ਆਦਮੀ ਨੇ ਕਿਹਾ, ਭਰਾ, ਜੇ ਬਾਈਕ ਲੈਣੀ ਹੈ ਤਾਂ ਲੈ ਜਾ, ਪਰ ਇੱਕ ਬੇਨਤੀ ਹੈ, ਕਿਸੇ ਨੂੰ ਨਾ ਦੱਸੀਂ ਕਿ ਤੂੰ ਇਹ ਬਾਈਕ ਚੁਰਾਈ ਹੈ, ਨਹੀਂ ਤਾਂ ਲੋਕਾਂ ਦਾ ਭਰੋਸਾ ਉੱਠ ਜਾਏਗਾ, ਕਿਉਂਕਿ ਇਸ ਰਸਤੇ 'ਤੇ ਵਾਹਨਾਂ ਦੀ ਕਮੀ ਹੈ, ਲੋਕ ਲਿਫਟ ਦੇਣੀ ਬੰਦ ਕਰ ਦੇਣਗੇ। ਤੂੰ ਬਾਈਕ ਜਿੱਥੇ ਵੀ ਲੈ ਜਾਣੀ ਹੈ ਲੈ ਜਾ, ਪਰ ਕਿਸੇ ਨੂੰ ਨਾ ਦੱਸੀਂ ਤੇ ਮੈਂ ਵੀ ਕਿਸੇ ਨੂੰ ਨਹੀਂ ਦੱਸਾਂਗਾ ਕਿ ਮੇਰੀ ਬਾਈਕ ਚੋਰੀ ਹੋ ਗਈ ਹੈ। ਜਿਸ ਆਦਮੀ ਨੇ ਬਾਈਕ ਚੁਰਾਈ ਸੀ, ਉਹ ਸੋਚਣ ਲੱਗਾ, ਕਿੰਨਾ ਚੰਗਾ ਇਨਸਾਨ ਹੈ, ਕਿੰਨਾ ਨੇਕ ਦਿਲ ਹੈ। ਫੇਰ ਉਹ ਸ਼ਰੀਫ ਆਦਮੀ ਆਪਣੇ ਕਮਰੇ ਵਿੱਚ ਵਾਪਸ ਆ ਗਿਆ। ਵਾਪਸ ਆ ਕੇ ਸੋਚਣ ਲੱਗਾ, ਮੇਰੀ ਬਾਈਕ ਚੋਰੀ ਹੋ ਗਈ, ਹੁਣ ਮੈਂ ਕੀ ਕਰਾਂ?
ਅਗਲੇ ਦਿਨ ਜਦ ਉਹ ਸਵੇਰੇ ਬਾਗ ਵਿੱਚ ਸਫਾਈ ਕਰ ਰਿਹਾ ਸੀ ਤਾਂ ਉਹ ਹੈਰਾਨ ਰਹਿ ਗਿਆ। ਉਸ ਦੀ ਬਾਈਕ ਉੱਥੇ ਹੀ ਖੜ੍ਹੀ ਸੀ। ਬਾਈਕ ਦੇ ਨਾਲ ਇੱਕ ਚਿੱਠੀ ਲੱਗੀ ਹੋਈ ਸੀ। ਉਹ ਚਿੱਠੀ ਉਸੇ ਚੋਰ ਦੀ ਸੀ ਜਿਸ ਨੇ ਬਾਈਕ ਚੁਰਾਈ ਸੀ। ਚਿੱਠੀ ਵਿੱਚ ਲਿਖਿਆ ਸੀ, ਸਰ, ਆਪਣੀ ਬਾਈਕ ਦੀ ਸੰਭਾਲ ਕਰੋ। ਇਹ ਬਾਈਕ ਕੋਈ ਆਮ ਬਾਈਕ ਨਹੀਂ, ਇਹ ਤਾਂ ਹਰ ਕੋਈ ਪਛਾਣਦਾ ਹੈ। ਪਹਿਲਾਂ ਮੈਂ ਇਸ ਨੂੰ ਮੇਲੇ ਵਿੱਚ ਲੈ ਗਿਆ। ਲੋਕਾਂ ਨੇ ਪੁੱਛਿਆ, ਤੁਸੀਂ ਸਰ ਦੀ ਬਾਈਕ ਨਾਲ ਕੀ ਕਰ ਰਹੇ ਹੋ? ਫਿਰ ਮੈਂ ਕਿਸੇ ਤਰੀਕੇ ਨਾਲ ਉੱਥੋਂ ਨਿਕਲ ਗਿਆ। ਫਿਰ ਮੈਨੂੰ ਭੁੱਖ ਲੱਗੀ, ਮੈਂ ਮਿਠਾਈ ਵਾਲੇ ਦੇ ਕੋਲ ਗਿਆ। ਉੱਥੇ ਵੀ ਸਭ ਨੇ ਪੁੱਛਿਆ, ਤੁਸੀਂ ਸਰ ਦੀ ਬਾਈਕ ਨਾਲ ਕੀ ਕਰ ਰਹੇ ਹੋ? ਮੈਂ ਇੱਕ ਝੂਠ ਬੋਲਿਆ ਕਿ ਘਰ ਦਾ ਸਮਾਨ ਲੈਣ ਆਇਆ ਹਾਂ। ਜਿਵੇਂ ਤਿਵੇਂ ਮੈਂ ਉੱਥੋਂ ਨਿਕਲਿਆ। ਅੱਗੇ ਚੌਂਕ 'ਤੇ ਪੁਲਿਸ ਨੇ ਰੋਕ ਲਿਆ। ਉਹਨਾਂ ਨੇ ਵੀ ਪੁੱਛਿਆ, ਤੁਸੀਂ ਸਰ ਦੀ ਬਾਈਕ ਦੇ ਨਾਲ ਕਿੱਥੇ ਜਾ ਰਹੇ ਹੋ? ਸਰ, ਤੁਹਾਡੀ ਬਾਈਕ ਕੋਈ ਆਮ ਬਾਈਕ ਨਹੀਂ, ਇਹ ਤਾਂ ਫਿਲਮ ਦੇ ਹੀਰੋ ਵਰਗੀ ਹੈ, ਹਰ ਕੋਈ ਇਸ ਨੂੰ ਪਛਾਣ ਲੈਂਦਾ ਹੈ। ਮੈਂ ਬਾਈਕ ਵਾਪਸ ਕਰ ਰਿਹਾ ਹਾਂ, ਆਪਣੀ ਗੱਡੀ ਦੀ ਸੰਭਾਲ ਕਰੋ। ਉਸ ਬਾਈਕ ਨੂੰ ਸਾਰੇ ਇਸ ਕਰਕੇ ਜਾਣਦੇ ਸੀ ਕਿਉਂਕਿ ਉਸ ਸ਼ਰੀਫ ਆਦਮੀ ਤੋਂ ਸਭ ਨੇ ਕਦੇ ਨਾ ਕਦੇ ਲਿਫਟ ਲਈ ਸੀ, ਕਿਉਂਕਿ ਉਹ ਸਭ ਦੀ ਮਦਦ ਕਰਦਾ ਸੀ। ਇਹ ਕਹਾਣੀ ਸਾਨੂੰ ਦੋ ਗੱਲਾਂ ਸਿਖਾਉਂਦੀ ਹੈ। ਜੇ ਤੁਸੀਂ ਚੰਗਾ ਕਰੋਗੇ ਤਾਂ ਚੰਗੇ ਨਤੀਜੇ ਮਿਲਣਗੇ, ਤੁਸੀਂ ਆਪਣੇ ਕਰਮਾਂ ਦੇ ਅਨੁਸਾਰ ਨਤੀਜਾ ਪਾਓਗੇ। ਦੂਜਾ, ਪਰਮਾਤਮਾ ਚੰਗੇ ਲੋਕਾਂ ਦੀ ਪਰਖ ਕਰਦਾ ਹੈ, ਪਰ ਉਹਨਾਂ ਦਾ ਸਾਥ ਕਦੇ ਨਹੀਂ ਛੱਡਦਾ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਇਸੇ ਤਰ੍ਹਾਂ ਦੀ ਸਿੱਖਿਅਕ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸ਼ੁਕਰ ਕਰੋ, ਸਬਰ ਕਰੋ ਤੇ ਖੁਸ਼ ਰਹੋ। ਧੰਨਵਾਦ ਜੀ।